ਜੇ ਬੰਦਾ ਕੋਈ ਕਹੇ ਚਾਹ ਛੱਡ ਦਿਓ, ਉਹ ਬੰਦਾ ਛੱਡ ਦਿਓ।
ਚਾਹ ਨਹੀਂ ਛੱਡਣੀ।
ਚਾਹ ਨਹੀਂ ਛੱਡਣੀ। ਡਾਕਟਰ ਵੀ ਛੱਡ ਦਿਆ ਕਰੋ, ਜੇ ਡਾਕਟਰ ਕਹਿੰਦਾ ਚਾਹ ਨਹੀਂ ਪੀਣੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਜੀ। ਤੇ ਸਾਡੀ ਤਾਂ ਹੋਈ ਆ ਸਵੇਰ, ਤੁਹਾਡਾ ਪਤਾ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਨਾ, ਸਾਰਿਆਂ ਦਾ ਟਾਈਮ ਵੱਖਰੋ ਵੱਖਰਾ ਹੁੰਦਾ, ਜਿਹੜੀ ਜਿਹੜੀ ਕੰਟਰੀ, ਜਿਹੜਾ ਜਿਹੜਾ ਬੰਦਾ ਬੈਠਾ ਆ, ਹਰੇਕ ਕੰਟਰੀ ਦਾ।
ਕੋਈ ਸੁੱਤਾ ਆ, ਕੋਈ ਜਾਗ ਰਿਹਾ, ਕੋਈ ਦੁਪਹਿਰਾ ਖਾ ਰਿਹਾ। ਅਸੀਂ ਸਵੇਰ ਦੀ ਚਾਹ ਪੀ ਰਹੇ ਹਾਂ।
ਸਵੇਰ ਦੀ ਚਾਹ ਨਾਲ ਪਰੌਂਠੇ।
ਨਾਲ ਪਿੰਨੀ।
ਅੱਜ ਚਾਹ ਤੋਂ ਗੱਲ ਇੱਕ ਯਾਦ ਆਈ ਸੀ, ਤਾਂ ਮੈਂ ਕਿਹਾ ਵੀ ਚਾਹ ਦੇ ਟਾਈਮ ਅੱਜ ਵੀਡੀਓ ਬਣਾਉਣੀ ਆ। ਇਹ ਜਿਹੜੀ ਚਾਹ ਆ ਨਾ, ਇਹ ਆਪਣਿਆਂ ਨੂੰ ਬੇਗਾਨੇ ਤੇ ਬੇਗਾਨਿਆਂ ਨੂੰ ਆਪਣੇ ਬਣਾ ਦਿੰਦੀ ਆ।
ਚਾਹ ਦੇ ਕੱਪ ਦੀ ਸਾਂਝ ਬੜੀ ਡੂੰਘੀ ਆ।
ਹਨਾ, ਇੱਕ ਕਹਿਣਾ ਕੀ, ਇੱਕ ਚਾਹ ਦਾ ਕੱਪ ਆ।
ਹਾਂ।
ਤੇ ਦੇਖ ਲਾ ਵੀ ਇਹ ਕਿੰਨੀ ਵੱਡੀ ਚੀਜ਼ ਹੈ ਇਹ।
ਇੱਕ ਬਹਾਨਾ ਹੁੰਦਾ ਬਹਿਣ ਦਾ, ਕਿਤੇ ਬਹਿ ਕੇ ਚਾਹ ਪੀਣੀ ਆ।
ਹੁਣ ਤੁਸੀਂ ਮੰਨ ਲਓ ਕੋਈ ਭੈਣ ਭਰਾ ਆ, ਆਪਾਂ ਨੂੰ ਮਿਲਣ ਆਇਆ, ਕਈ ਵਾਰੀ ਹੁੰਦਾ ਨਾਲ ਕੋਈ ਯਾਰ ਬੇਲੀ ਆ ਜਾਂਦਾ, ਹਨਾ?
ਹਾਂ, ਸੱਜਣ ਆਇਆ ਹੁੰਦਾ ਕਿਸੇ ਦਾ।
ਹਾਂ, ਨਾਲ ਕੋਈ ਆ ਜਾਂਦਾ ਆ। ਆਪਾਂ ਇਹਨੂੰ ਚਾਹ ਪਾਣੀ ਪੁੱਛਿਆ ਵਧੀਆ ਤਰੀਕੇ ਨਾਲ, ਅਗਲਾ ਤਾਰੀਫ ਕਰਦਾ ਹੋਰ ਥਾਂ ਜਾ ਕੇ ਵੀ ਯਾਰ ਉਹਨਾਂ ਦੇ ਗਏ ਸੀ, ਹਾਂ, ਭਾਵੇਂ ਚਾਹ ਹੀ ਹੁੰਦੀ ਆ, ਹਨਾ।
ਬੜਾ ਉਹਨਾਂ ਨੇ ਸਤਿਕਾਰ ਕੀਤਾ ਹਨਾ।
ਜਦੋਂ ਬੰਦਾ ਧੱਕੇ ਨਾਲ ਵੀ ਨਹੀਂ ਯਾਰ ਮੈਂ ਪੀਤੀ ਤੋਂ ਬਿਨਾਂ ਨਹੀਂ ਜਾਣ ਦੇਣਾ, ਕਿਉਂ ਆਪਣੇ ਮੋਸਟਲੀ ਪੰਜਾਬੀਆਂ ਦੇ ਵਿੱਚ ਇਹ ਚੀਜ਼ ਹੈਗੀ ਆ, ਹਨਾ, ਵੀ ਚਾਹ ਲੱਗਣਾ ਨਹੀਂ ਯਾਰ ਚਾਹ ਤੋਂ ਬਿਨਾਂ ਕਾਹਤੋਂ।
ਹਾਂ ਵੀ।
ਤੇ ਜੇ ਉਹੀ ਬੰਦਾ ਆਪਾਂ ਇਹਨੂੰ ਪੁੱਛੀਏ ਨਾ ਚੱਜ ਨਾਲ, ਉਹ ਜਿਹੜਾ ਨਾਲ ਆਇਆ ਹੁੰਦਾ ਉਹਨੂੰ ਜਾ ਕੇ ਇੰਨੀ ਗੱਲ ਹੀ ਕਹਿ ਦੇ ਯਾਰ ਕੀ ਯਾਰ ਚਾਹ ਵੀ ਨਹੀਂ ਪੁੱਛੀ, ਹਨਾ। ਜਾਂ ਉਦਾਂ ਕਿਸੇ ਕੋਲ ਗੱਲ ਕਰਦੇ ਯਾਰ ਉਹਨਾਂ ਦੇ ਗਏ ਸੀ ਯਾਰ ਉਹਨਾਂ ਨੂੰ ਚਾਹ ਵੀ ਨਹੀਂ ਪੁੱਛੀ, ਗੱਲ ਤਾਂ ਪਹੁੰਚ ਹੀ ਜਾਂਦੀ ਹੁੰਦੀ ਕਹਾਣੀ ਆ, ਪਰ ਨਾਲ ਦਾ ਜਿਹੜਾ ਆਇਆ ਉਹ ਫੀਲ ਤਾਂ ਕਰਦਾ ਹੁੰਦਾ ਇਹ ਚੀਜ਼ ਨੂੰ।
ਹੂੰ ਹੂੰ
ਤੇ ਫਿਰ ਬੰਦਾ ਕਿ ਉਹੀ ਗੱਲ ਹੋ ਜਾਂਦੀ ਵੀ ਜਿਹੜਾ ਜੇ ਤਾਂ ਪੁੱਛ ਲਈ ਆਏ ਨੂੰ ਤਾਂ ਬੇਗਾਨਾ ਵੀ ਤੁਹਾਡਾ ਆਪਣਾ ਬਣ ਜਾਣਾ ਆ, ਤੇ ਜੇ ਨਾ ਪੁੱਛੀ ਜਿਹੜਾ ਆਪਣਾ ਆਇਆ ਸੀ ਉਹ ਵੀ ਬੇਗਾਨਾ ਹੋ ਜਾਣਾ, ਹਨਾ।
ਬਗਾਨਾ ਹੋ ਜਾਣਾ। ਉਹਨੇ ਕਹਿਣਾ ਮੇਰੇ ਨਾਲ ਕੋਈ ਗਿਆ ਸੀ ਤੇ ਮੇਰੇ ਆਪਣਿਆਂ ਨੇ ਉਹਦਾ ਮੇਰਾ ਸਤਿਕਾਰ ਚੱਲ ਛੱਡਿਆ ਸੀ, ਉਹਦਾ ਵੀ ਨਹੀਂ ਕੀਤਾ ਹਨਾ।
ਉਹਦਾ ਵੀ ਨਹੀਂ ਕੀਤਾ। ਹਾਂ, ਇਹ ਚਾਹ ਤੇ ਚੂਹ
ਤੇ ਇਹ ਚੀਜ਼ ਦੋ ਚੂਹ ਪੀਣ ਵਾਲੇ ਚੂਹ ਪੀ ਕੇ ਜ਼ਿਆਦਾ ਖੁਸ਼ ਹੁੰਦੇ, ਚਾਹ ਪੀਣ ਵਾਲੇ ਚਾਹ ਪੀ ਕੇ ਖੁਸ਼ ਹੁੰਦੇ।
ਨਹੀਂ, ਇਹ ਚਾਹ ਤੇ ਚੂਹ ਦੋਨੇ ਸੇਮ ਹੀ ਆ, ਸੇਮ ਉਦਾਂ ਨਹੀਂ ਹੈਗੀ। ਚਲੋ ਮੈਂ ਗੱਲ ਇਹ ਨਹੀਂ ਕਹਿੰਦਾ ਹੈਗਾ ਵੀ ਹਾਂ ਵੀ ਬਹੁਤ ਚੰਗੀ ਚੀਜ਼ ਆ, ਕਹਿਣ ਦਾ ਮਤਲਬ ਇਹ ਆ ਵੀ ਦੋਵਾਂ ਦੀ ਸਾਂਝ ਗੁੜ ਨਾਲ ਆ।
ਦੋਨਾਂ ਦੀ ਪੀਣ ਜਿਹੜਾ ਪੈਗ ਲਾਉਣ ਵਾਲਾ ਹਨਾ, ਮੰਨ ਲਓ ਉਹ ਤੜਕੇ ਪਹੁੰਚ ਗਿਆ ਕਿਤੇ, ਤੇ ਜਿਹੜਾ ਸਾਹਮਣੇ ਵਾਲਾ ਉਹ ਵੀ ਪੀਂਦਾ ਹੋਇਆ ਤੇ ਉਹਨੇ ਬੋਤਲ ਹੀ ਕੱਢ ਕੇ ਰੱਖਣੀ ਵੀ ਲੈ ਬਈ।
ਇਹ ਗੱਲ ਸੱਚ ਆ। ਹੁਣ ਸਾਡੇ ਘਰਦਿਆਂ ਨੇ ਵੀ ਜੇ ਵੀਡੀਓ ਦੇਖੀ ਤਾਂ ਕਹਿਣਗੇ ਵੀ ਹਾਂ ਵੀ ਗੱਲ ਗੁੱਸਾ ਹੀ ਕਰ ਲੈਣ ਸਾਡੇ ਘਰ ਦੇ ਵੀ।
ਪਰ ਹਾਂ
ਸਾਡੇ ਘਰੇ ਜਦੋਂ ਅਸੀਂ ਇੰਡੀਆ ਹੁੰਦੇ ਸੀ ਨਾ, ਕਈ ਵਾਰੀ ਮਾਮੇ ਨੇ ਆ ਜਾਣਾ ਜੋਗੇ ਨੇ, ਹਨਾ, ਕਈ ਵਾਰੀ ਕੰਮ ਹੋਣਾ ਹੋਵੇ ਨਾ ਤੜਕੇ ਆ ਜਾਣਾ, ਤੇ ਬਾਪੂ ਨੇ ਹਾਂ ਕੋਈ ਨਾ ਕੋਈ ਕੰਮ ਹੋਣਾ ਜਾਂ ਇੱਧਰ ਨੂੰ ਲੰਘਦੇ ਹੋਏ ਉਹਨਾਂ ਨੇ ਗੇੜਾ ਕੱਢ ਜਾਣਾ, ਤੇ ਡੈਡੀ ਨੇ ਤੜਕੇ ਜੇ 5 ਵਜੇ ਵੀ ਆ ਕੇ ਤੇ ਮੂਹਰੇ ਬੋਤਲ ਰੱਖਦਾ ਚਾਹ।
ਹਾਂ ਹਾਂ ਵੀ ਟਰੈਕਟਰ ਟਰੂਕਟਰ ਪੈਲੀਆਂ ਵਾਹੁਣੀਆਂ ਹੁੰਦੀਆਂ ਸੀ ਤੜਕੇ। ਹੂੰ ਕਿਉਂਕਿ ਪਤਾ ਜਿਹੜਾ ਪੀਂਦਾ, ਜਿਹੜਾ ਪੀਂਦਾ ਆ ਉਹਨੇ ਪੈਗ ਲਾ ਹੀ ਲੈਣਾ।
ਹਾਂ, ਤੇ ਭਾਜੀ ਨਾਲ ਵੀ ਏਦਾਂ ਹੁੰਦੀ ਹੁੰਦੀ।
ਆਹੋ, ਤੇ ਵੀ ਏਦਾਂ ਹੋਣਾ ਵੀ ਜਿਹੜਾ ਭੈਣ ਭਰਾ ਆ ਗਿਆ ਆ, ਜਿਹੜਾ ਪੀਂਦਾ ਆ, ਉਹ ਫਿਰ ਪੈਗ ਦੀ ਹੀ ਸਾਂਝ ਹੁੰਦੀ ਆ ਹੈਨਾ, ਤੇ ਇੱਧਰ ਚਾਹ ਦੇ ਪੈਗ ਦੀ ਸਾਂਝ ਹੁੰਦੀ ਆ।
ਹਾਂ, ਹੂੰ
ਮੈਂ ਵੀ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੀ ਆ ਵੀ ਮੈਂ ਕੰਮ ਕਰਦੀ ਜਿੱਥੇ, ਤੇ ਉੱਥੇ ਕੁੜੀ ਆਈ ਇੱਕ ਨਵੀਂ ਕੰਮ ਤੇ, ਤੇ ਪਹਿਲੇ ਦਿਨ ਨਹੀਂ ਚਾਬੀ ਹੁੰਦੀ ਆਪਣੇ ਕੋਲ ਆਪਣੀ ਚਾਹ ਪੀਣ ਵਾਸਤੇ, ਭੈਣ ਭਰਾ ਕੋਈ ਨਾ ਕੋਈ ਪਿਲਾ ਹੀ ਦਿੰਦਾ।
ਹਾਂ। ਮੋਸਟਲੀ ਨਹੀਂ ਹੁੰਦੀਆਂ ਪਹਿਲਾਂ ਆਪਣੇ ਕੋਲ। ਹੂੰ।
ਤੇ ਮੈਂ ਜਦੋਂ ਚਾਹ ਪੀਣ ਲੱਗੀ ਤੇ ਮੈਂ ਕਿਹਾ ਪੀਣੀ ਆ ਕਫੇ, ਮੈਨੂੰ ਪਤਾ ਸਾਰੇ ਲੋਕ ਇਹ ਸ਼ੌਕੀਨ ਹੁੰਦੇ ਪੀਣ ਦੇ। ਕਹਿੰਦੀ ਹਾਂ ਪਰ ਮੇਥੋਂ ਚਾਬੀ ਹੈ ਨਹੀਂ, ਮੈਂ ਪੈਸੇ, ਮੈਂ ਕਿਹਾ ਨਹੀਂ ਪੈਸੇ ਨਹੀਂ ਪਾਉਣੇ, ਤੂੰ ਇੱਥੋਂ ਚਾਹ ਕੱਢ, ਜਿਹੜੀ ਵੀ ਪੀਣੀ ਆ ਉਹ ਤੇਰੀ ਚੋਇਸ ਆ, ਵਾ ਲੱਗੀ ਹੋਈ ਆ, ਕੱਢ ਕੇ ਪੀ ਲੈ।
ਹਾਂ। ਹਾਂ। ਹਾਂ।
ਉਹਨੂੰ ਪਹਿਲੇ ਦਿਨ ਚਾਹ ਪਿਲਾਈ ਹੈ ਨਾ, ਤੇ ਮਤਲਬ ਉਹਦੇ ਨਾਲ ਹੌਲੀ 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 ਬੰਦੇ ਦੀ ਸਾਂਝ ਬਣ ਜਾਂਦੀ, ਮਾੜਾ ਮੋਟਾ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਨ ਲੱਗ ਜਾਈਦਾ ਆ।
ਹੂੰ।
ਫਿਰ ਇੱਕ ਦਿਨ ਹੁਣ ਦੀ ਗੱਲ ਆ, ਥੋੜੇ ਦਿਨ ਹੋਏ ਤੇ ਮੇਰੇ ਕੋਲ ਹੈ ਨਹੀਂ ਸੀਗੀ ਚਾਬੀ, ਮੈਂ ਬਹਿ ਗਈ ਪੌੜੀ, ਮੈਂ ਲਾਈਨ 'ਚ ਲੱਗੀ ਵੀ ਮੈਂ ਕਿਹਾ ਚੱਲ ਵੇਟ ਕਰਦੀ ਹਾਂ ਕਰਦੀ, ਫਿਰ ਮੈਂ ਦੇਖਿਆ, ਮੈਂ ਕਿਹਾ ਮੇਰੀ ਚਾਬੀ ਘਰੇ ਰਹਿ ਗਈ ਯਾਰ, ਮੈਂ ਕਾਹਤੋਂ ਖੜੀ, ਮੈਂ ਜਾ ਕੇ ਉੱਥੇ ਬਹਿ ਗਈ ਜਿੱਥੇ ਮੇਰੀ ਸੀਟ ਸੀਗੀ ਹਨਾ, ਮੈਂ ਆਪਣਾ ਖਾਣ ਲੱਗ ਗਈ।
ਹੂੰ।
ਉਹ ਕਹਿੰਦੀ, ਉਹਨੇ ਮੈਨੂੰ ਆਵਾਜ਼ ਦਿੱਤੀ, ਕਹਿੰਦੀ ਸਾਰਿਆਂ ਨੇ ਕਫੇ ਕੱਢ ਲਈ, ਤੂੰ ਵੀ ਕੱਢ ਲਾ ਵੀ ਤੂੰ ਰਹਿ ਗਈ ਆ। ਮੈਂ ਕਿਹਾ ਨਹੀਂ ਮੈਂ ਨਹੀਂ ਪੀਣੀ ਹੈਗੀ। ਤੇ ਕਹਿੰਦੀ ਕਾਹਤੋਂ? ਮੈਂ ਕਿਹਾ ਉਦਾਂ ਹੀ। ਕਹਿੰਦੀ ਚਾਬੀ ਹੈ ਨਹੀਂ? ਮੈਂ ਕਿਹਾ ਨਹੀਂ ਹੈਗੀ ਆ। ਕਹਿੰਦੀ ਨਹੀਂ ਨਹੀਂ ਇੱਧਰ ਆ, ਕਹਿੰਦੀ ਜਿਹੜੀ ਪੀਣੀ ਆ ਕੱਢ ਉੱਥੋਂ, ਕਹਿੰਦੀ ਮੈਂ ਲਾਤੀ ਆ ਚਾਬੀ, ਜਿਹੜੀ ਵੀ ਪੀਣੀ ਆ ਜਿੰਨੀ ਖੰਡ ਕਰਨੀ ਆ ਕਰਕੇ ਪੀ ਲਾ।
ਹੂੰ।
ਮਤਲਬ ਕਹਿਣ ਦਾ ਇਹ ਕਿ ਮੈਂ ਉਹਨੂੰ ਚਾਹ ਪਿਲਾਈ, ਉਹਦੇ ਦਿਲ 'ਚ ਇਹ ਗੱਲ ਰਹੀ ਵੀ ਹਾਂ ਇਹਨੇ ਮੈਨੂੰ ਚਾਹ ਪਿਲਾਈ ਸੀਗੀ।
ਹੂੰ।
ਜਿਹੜੀ ਪਹਿਲੀ ਮੁਲਾਕਾਤ ਆ ਕਿਸੇ ਨਾਲ ਵੀ, ਕੋਈ ਵੀ ਆਪਣਾ ਭੈਣ ਭਰਾ ਆ, ਕਿਸੇ ਨਾਲ ਨਵੀਂ ਰਿਸ਼ਤੇਦਾਰੀ ਜੁੜਦੀ ਆ, ਉਹ ਮਤਲਬ ਵਧੀਆ ਹੋਣੀ ਚਾਹੀਦੀ ਆ ਕਿ ਬੰਦਾ ਕਦੇ ਅੱਗੇ ਚੱਲ ਕੇ ਜ਼ਿੰਦਗੀ 'ਚ ਕਿਤੇ ਦੂਰ ਦਰਾਡੇ ਵੀ ਹੁੰਦਾ ਤਾਂ ਉਹ ਭੁੱਲੇ ਨਾ, ਭੁੱਲੇ ਨਾ ਕਦੇ ਵੀ।
ਉਹ ਸਦਾ ਹੀ ਵਧੀਆ ਰਹਿਣੀ ਚਾਹੀਦੀ ਆ, ਸਦਾ ਹੀ ਵਧੀਆ ਰਹਿਣੀ ਚਾਹੀਦੀ ਆ। ਚਾਹ ਕੌਫੀ ਸੇਮ ਹੀ ਚੀਜ਼ਾਂ ਆ।
ਹਾਂ, ਕੋਈ ਵੀ ਗੱਲ ਹੋਵੇ ਮਤਲਬ ਆਪਣਾ ਵਿਹਾਰ ਜਿਹੜਾ ਵਾ, ਬਿਹੇਵੀਅਰ ਆ, ਚੰਗਾ ਹੋਣਾ ਚਾਹੀਦਾ।
ਹਾਂ। ਹੁਣ ਮੈਂ ਗੱਲਾਂ ਜਿੱਦਾਂ ਗੱਲ ਆ ਜਾਂਦੀ ਆ, ਮੈਂ ਇੱਥੋਂ ਗਿਆ ਵਾਂ ਤੇ ਸਾਡਾ ਯਾਰ ਦੋਸਤ ਆ ਅੰਮ੍ਰਿਤਸਰ ਦਾ, ਹਨੀ, ਹਨੀ ਖੁਰਾਨਾ, ਨਾਮ ਵੀ ਲੈ ਦਿੰਦੇ ਵਿੱਚ, ਪਤਾ ਹੋਣਾ ਚਾਹੀਦਾ।
ਹੂੰ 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 ਮੇਰੇ ਏਰੀਏ ਦਾ ਮੇਰਾ ਵੀਰ।
ਹਾਂ, ਤੇ ਮੈਨੂੰ ਲੈਣ ਗਿਆ ਸੀ ਮਨਜੀਤ ਉਦੋਂ, ਅਸੀਂ ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਆ ਤੇ ਉਹਦੇ ਦਿਮਾਗ 'ਚ ਮੈਂ ਕਿਹਾ ਯਾਰ ਉਹਦੇ ਇੱਥੇ ਅੰਮ੍ਰਿਤਸਰ ਹੀ ਉਤਰੇ ਆ, ਮੈਂ ਕਿਹਾ ਚਲੋ ਮਿਲ ਕੇ ਚੱਲਦੇ ਆ।
ਹਾਂ। ਹੂੰ ਹੂੰ
ਉਹ ਇੱਥੇ ਕਾਲਾ ਸੰਘਿਆ ਆਉਂਦਾ ਹੁੰਦਾ ਸੀ ਨਾ, ਦੁਕਾਨ ਸੀ ਉਹਦੀ।
ਹੂੰ
ਮੈਂ ਕਿਹਾ ਚੱਲ ਉਹਨੂੰ ਮਿਲ ਕੇ ਚੱਲਦੇ ਆ। ਉਹ ਕਹਿੰਦਾ ਚੱਲ। ਉਹ ਅਸੀਂ ਸਿੱਧਾ ਉਹਦੇ ਘਰੇ ਚਲੇ ਗਏ।
ਹੂੰ
ਉਹ ਕੁਦਰਤੀ ਉੱਠਿਆ ਆਇਆ ਬਾਹਰ ਉਦੋਂ, ਉਹ ਕੁੱਤਾ ਘੁਮਾਉਣ ਚੱਲਿਆ ਸੀ।
ਹੂੰ ਹੂੰ
ਉਹਨੇ ਦੇਖਿਆ ਵੀ ਇਹ ਕਿੱਧਰੋਂ ਆ ਗਿਆ, ਵੀ ਉਹਨਾਂ ਨੂੰ ਚਾਅ ਚੜ ਗਿਆ ਘਰਦਿਆਂ ਨੂੰ।
ਹਾਂ ਹੂੰ
ਉਹ ਵੀ ਸਵੇਰੇ ਜਿਹੜਾ ਅਸੀਂ ਤੜਕੇ ਮੇਰੇ ਖਿਆਲ 6 5-6 ਵਜੇ ਹੋਣੇ ਆ ਬਈ, ਉਹਨਾਂ ਨੇ ਮਿੰਟੋ ਮਿੰਟੀ ਆਮਲੇਟ ਬਣਾ, ਉਹ ਬਣਾ, ਕਈ ਕੁਛ ਹੀ ਬਣਾ ਕੇ ਸਾਡੇ ਮੂਹਰੇ ਰੱਖਤਾ।
ਹੂੰ ਬਸ।
ਮੈਂ ਦੇਖਾਂ, ਮੈਂ ਕਿਹਾ ਇੰਨੀ ਤੜਕੇ ਉਹਨਾਂ ਨੂੰ ਚਾਅ ਚੜ ਗਿਆ ਵੀ ਸਾਡੇ ਆਇਆ ਆਇਆ ਕੋਈ। ਤੇ ਮੈਂ ਕਿਹਾ ਵਾਕਿਆ ਹੀ ਕਹਿੰਦੇ ਹੁੰਦੇ ਆ, ਮੈਂ ਕਿਹਾ ਵੀ ਇੱਧਰ ਵੀ ਬੰਦਿਆਂ ਦੀ ਵੀ ਕਿਹੜਾ ਖਾਸੀਅਤ ਆ ਇਹ ਚੀਜ਼ ਦੀ।
ਹੂੰ ਹਾਂ, ਪਤਾ ਗੱਲ ਇਹ ਹੁੰਦੀ ਕਿ ਤੁਸੀਂ ਕਿਹੜਾ ਰੋਜ਼ ਜਾਣਾ ਸੀ, ਇੱਕ ਤੁਸੀਂ ਇੱਥੋਂ ਬਾਹਰੋਂ ਗਏ, ਪਹਿਲੀ ਵਾਰ ਉਹਨਾਂ ਦੇ ਘਰ ਦੇ ਵਿੱਚ ਗਏ ਹਨਾ, ਤੇ ਬਾਰ-ਬਾਰ ਨਹੀਂ ਕੋਈ ਵੀ ਆਉਂਦਾ ਹੁੰਦਾ।
ਹਾਂ ਹਾਂ ਹਾਂ।
ਹਾਂ, ਦੱਸ ਕੇ ਕਈ ਵਾਰ ਹੁੰਦਾ ਵੀ ਪਿੰਡਾਂ ਦੇ ਵਿੱਚ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਵੀ ਆਪਾਂ ਨੂੰ ਭੱਜ ਕੇ ਲੈਣ ਜਾਣੀਆਂ ਪੈਂਦੀਆਂ। ਜਿਹੜਾ ਸ਼ਹਿਰ ਦੇ ਵਿੱਚ ਭੈਣ ਭਰਾ, ਇੱਕ ਵਾਰ ਤੁਹਾਨੂੰ ਆਲੂ ਵਾਲੇ ਪਰੌਂਠੇ ਖਵਾਏ ਸੀ ਕਹਿੰਦੇ।
ਅੱਗੇ ਵੀ ਇੱਕ ਵਾਰੀ ਦੋ ਵਾਰੀ ਗਿਆ, ਪਹਿਲਾਂ ਵੀ ਗਿਆ ਸੀ, ਅੱਗੇ ਵੀ ਇੱਕ ਵਾਰੀ ਗਏ ਸੀਗੇ, ਉਦੋਂ ਗਏ ਸੀਗੇ, ਉਦੋਂ ਵੀ ਆਉਣਾ ਸੀਗਾ ਉਹਨਾਂ ਦੇ ਮਨਜੀਤ ਕੇ ਰਿਸ਼ਤੇਦਾਰ ਨੇ ਆਉਣਾ ਸੀ ਕਿਸੇ ਨੇ, ਉਹਨੂੰ ਲੈਣ ਗਏ।
ਹੂੰ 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 ਉਹ ਫਿਰ ਲਾਗੇ ਰਹਿੰਦੇ ਹੋਣੇ ਆ।
ਫਲਾਈਟ ਲੇਟ ਹੋ ਗਈ, ਅਸੀਂ ਘਰੇ ਜਾ ਵੜੇ ਸ਼ਾਮਾਂ ਨੂੰ। ਆਹ ਲਾਗੇ ਸੀਗੇ ਅਸੀਂ ਉੱਧਰ। ਮੈਂ ਕਿਹਾ ਚੱਲ ਅਸੀਂ ਉਹਨੂੰ ਫੋਨ ਕੀਤਾ ਸੀ ਕਿ ਆ ਗਏ। ਉਹ ਕੋ ਆਹ ਬਣਾ, ਉਹ ਬਣਾ, ਉਦੋਂ ਵੀ ਇੱਦਾਂ ਹੀ ਹੋਈ, ਉਹਨਾਂ ਨੇ ਇੰਨੀ ਸੇਵਾ ਕੀਤੀ, ਅਸੀਂ ਏਸੀ ਛੱਡਤਾ, ਅਸੀਂ ਸੌ ਗਏ।
ਘੰਟਾ ਲੇਟ ਉੱਠੇ। ਜਿਹੜਾ ਇਹ ਪਰ ਮਾਮੇ ਨੇ ਨਾਨੇ ਨੇ ਕਹਿੰਦੇ ਆਉਣਾ ਸੀ, ਅਸੀਂ ਘੰਟਾ ਲੇਟ ਪਹੁੰਚੇ ਉੱਥੇ ਪਿੰਡ, ਉੱਥੇ ਸ਼ਹਿਰ 'ਚ ਦੇ ਲਾ।
ਏਦਾਂ ਹੀ ਹੁੰਦਾ। ਇਹ ਗੱਲ ਚੇਤੇ ਆ ਵੇਖ ਲਓ ਅੱਜ ਤੱਕ, ਕਿੰਨੇ ਸਾਲ ਹੋ ਗਏ। ਗੱਲ ਹੁੰਦੀ ਪ੍ਰਾਹੁਣਾਚਾਰੀ ਦੀ, ਕਹਿੰਦੇ ਪ੍ਰਾਹੁਣਾਚਾਰੀ ਵਧੀਆ ਕਰੋ, ਕਹਿੰਦੇ ਹੁੰਦੇ ਜਿਹੜਾ, ਤੇ ਤਾਂ ਹੀ ਕਹਿੰਦੇ ਵੀ ਜਿਹੜਾ ਜਵਾਈ ਤੇ ਜਵਾਈ ਦਾ ਭਾਈ ਆ।
ਚੇਤੇ ਰਹਿੰਦੀ ਆ।
ਹੁਣ ਚੱਲ ਜਵਾਈਆਂ ਵਾਲੀ ਗੱਲ ਕਰ ਦਿੰਦੀ ਮੈਂ, ਕਹਿੰਦੇ ਹੁੰਦੇ ਵੀ ਜਵਾਈ ਨੇ ਆਪਦੇ ਸਹੁਰੇ ਜਾਂਦੇ ਰਹਿਣਾ, ਜਿਹੜਾ ਭਾਈ ਆ ਉਹਨੇ ਕਦੇ ਕਦੇ ਆਉਣਾ, ਹਨਾ?
ਕਦੇ ਕਦੇ ਜਾਣਾ।
ਤੇ ਜਿਹੜਾ ਨਾਲ ਸੱਜਣ ਕੋਈ ਆਇਆ ਹੁੰਦਾ ਉਹਨੇ ਕਦੇ ਕਦੇ ਆਉਣਾ ਹੁੰਦਾ, ਹਰ ਰੋਜ਼ ਥੋੜੀ ਕਿਸੇ ਨੇ ਕਿਸੇ ਦੇ ਨਾਲ ਆਉਣਾ ਹੁੰਦਾ। ਉਹ ਕਿਤੇ ਸਬੱਬ ਹੁੰਦਾ, ਕਿਸੇ ਦੇ ਘਰ ਦਾ ਦਾਣਾ ਪਾਣੀ ਕਿਸੇ ਦੇ ਕਰਮਾਂ 'ਚ ਹੁੰਦਾ, ਉਹਨੇ ਖਾਣਾ ਹੁੰਦਾ। ਇਹ ਗੱਲ ਹੁੰਦੀ।
ਗੱਲ ਚਾਹ ਦੀ ਤੁਰੀ ਤੇ ਕਿੱਧਰ ਨੂੰ ਚਲ ਗਈ ਆ। ਵਾਕਈ ਚਾਹ ਦੀ ਸਾਂਝ ਜਿਹੜੀ ਆ ਤਾਂ ਬਹੁਤ ਵੱਡੀ ਚੀਜ਼ ਆ ਇਹ।
ਗੂੜ੍ਹਾ ਕਰ ਦਿੰਦੀ ਗਾਂਹ ਦੀ ਗਾਂਹ ਚੱਲਣ ਵਾਲੇ ਰਿਸ਼ਤਿਆਂ ਨੂੰ।
ਹਾਂ, ਇਹ ਤਾਂ ਮੈਂ ਕਿਹਾ ਵੀ ਆਏ ਨੂੰ ਜੇ ਵੀ ਤੁਹਾਡਾ ਆਪਣਾ ਆਇਆ, ਤੁਸੀਂ ਉਹਨੂੰ ਨਾ ਢੰਗ ਨਾਲ ਪੁੱਛਿਆ ਵੀ, ਸਮਝ ਲਓ ਬੇਗਾਨਾ ਹੀ ਹੋ ਜਾਂਦਾ ਮੁੜ ਕੇ, ਜਦੋਂ ਨਾਲ ਕੋਈ ਆਇਆ ਹੋਵੇ ਭੈਣ ਭਰਾ।
ਉਹਦੀ ਇੱਜ਼ਤ ਘਟਦੀ, ਕਹਿਣਾ ਤੇਰੇ ਵਿਆਹ।
ਹਾਂ, ਉਹਦਾ ਵੀ ਬੇਗਾਨੇ ਵਾਲਾ ਹਾਲ ਹੋ ਜਾਂਦਾ ਤੇ ਜੇ ਕੋਈ ਬੇਗਾਨਾ ਆ ਤੇ ਉਹ ਆਪਣਾ ਬਣ ਜਾਂਦਾ ਬਾਅਦ ਚ। ਇਹ ਤਾਂ ਹੁੰਦੀ ਆ ਮੋਸਟਲੀ ਕਿਤੇ ਬੈਠੇ ਵੀ ਹੋਈਏ ਨਾ ਬੰਦਾ, ਚਾਹ ਤੇ ਚੂਹ ਵਾਲੇ ਦੋਨੇ ਬੰਦੇ ਕਿਤੇ ਬੈਠੇ ਹੋਣ, ਕਿਤੇ ਚਾਹ ਪੀਂਦੇ ਹੋਣ, ਬਾਹਰ ਵੀ ਕਿਤੇ ਲਾਗੇ ਕੋਈ ਹੋਰ ਬੈਠਾ ਪੀਂਦਾ ਹੋਵੇ, ਜੇ ਗੱਲ ਦੇ ਵਿੱਚ ਹੁੰਗਾਰਾ ਵੀ ਭਰ ਦਿੱਤਾ ਜਾਵੇ ਨਾ ਉਹਨਾਂ ਦੇ ਵਿੱਚ, ਉਹਨਾਂ ਦੀ ਸਾਂਝ ਪੈ ਜਾਂਦੀ ਹੁੰਦੀ ਆ ਆਪਸ ਵਿੱਚ।
ਫਿਰ ਗੱਲਾਂ ਕਰਨ ਲੱਗ ਪੈਣੀਆਂ, ਇਹ ਕਿੱਥੋਂ ਆ, ਕਿੱਦਾਂ ਵਾ, ਆਹ ਗੱਲ, ਫਿਰ ਕਹਿਣਾ ਇੱਥੇ ਹੀ ਆ ਜਾ, ਹਨਾ? ਫਿਰ ਇਹ ਗੱਲ ਹੋ ਜਾਂਦੀ।
ਇਦਾਂ ਹੁੰਦੀ ਆ ਤੇ ਸਾਂਝ ਪੈ ਜਾਂਦੀ ਹੁੰਦੀ ਆ। ਇਸ ਕਰਕੇ ਚਾਹ ਜਿਹੜੀ ਚੀਜ਼ ਬਹੁਤ ਵਧੀਆ ਆ।
ਬਾਕੀ
ਜਿਹੜਾ ਕਵੇ ਨਾ ਚਾਹ ਛੱਡ ਦਿਓ, ਉਹ ਬੰਦਾ ਛੱਡ ਦਿਓ।
ਬੰਦਾ ਛੱਡ ਦਿਓ। ਚਾਹ ਨਹੀਂ ਛੱਡ ਸਕਦੇ, ਬੰਦਾ ਛੱਡ ਸਕਦੇ, ਬੰਦਾ ਛੱਡ ਸਕਦੇ ਆ। ਸੋ ਬਾਕੀ ਇੱਕ ਹੋਰ ਗੱਲ ਹੁੰਦੀ ਆ ਕਿ ਕਿਸੇ ਦੇ ਵੀ ਨੇੜੇ ਆਉਣ ਨੂੰ, ਕੋਈ ਵੀ ਆ, ਕਿਸੇ ਨਾਲ ਤੁਹਾਡੀ ਦੋਸਤੀ ਹੋਈ ਆ, ਕੋਈ ਤੁਹਾਨੂੰ ਨਵਾਂ ਸੱਜਣ ਮਿਲਿਆ ਜਾਂ ਕੁਝ ਵੀ ਆ, ਕਿਤੇ ਵੀ ਆ, ਹੌਲੀ ਨੇੜੇ ਆਉਣ ਨੂੰ ਟਾਈਮ ਲੱਗਦਾ ਹੁੰਦਾ, ਬੰਦੇ ਨੂੰ ਜਾਣਨ ਨੂੰ, ਸਮਝਣ ਨੂੰ ਸਮਾਂ ਲੱਗਦਾ ਹੁੰਦਾ, ਹੌਲੀ ਹੌਲੀ ਪਤਾ
ਪਰ ਨੇੜੇ ਆਉਣ ਦਾ ਤਰੀਕਾ ਸਭ ਤੋਂ ਵਧੀਆ ਚਾਹ ਆ। ਇਹ ਵੀ ਤਾਂ ਚਾਹ ਕੌਫੀ ਸਭ ਤੋਂ ਵਧੀਆ ਤਰੀਕਾ ਆ।
ਹਾਂ,
ਤੁਸੀਂ ਕਿਸੇ ਤੁਹਾਨੂੰ ਕੋਈ ਮਿਲਿਆ ਆ ਕਿਤੇ ਵੀ, ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਆ, ਯਾਰ ਬੈਠੀ ਕਾਫੀ ਪੀਂਦੇ ਆ, ਚਾਹ ਪੀਂਦੇ, ਇੱਥੇ ਕਾਫੀ ਹੁੰਦੀ ਆ ਤਰ ਜਿਹੜਾ ਕਾਫੀ ਪੀਂਦੇ ਆ।
ਇਹ ਲੋਕ ਵੀ ਕੌਫੀ ਪੀਂਦੇ ਜਿੱਥੇ ਵੀ ਇੱਥੇ ਬਹਿ ਕੇ ਨਾ ਗੱਲਾਂ ਕਰੀ ਜਾਣੀਆਂ।
ਹਾਂ, ਜਿਹਦੇ ਬਹਿਣਾ ਗੱਲਾਂ ਬਾਤਾਂ ਕਰਨੀਆਂ। ਤੇ ਇਹ ਸੀ ਅੱਜ ਦੀ ਸਾਡੀ ਛੋਟੀ ਜੀ ਗੱਲਬਾਤ, ਤੇ ਚਾਹ ਪੀਣੀ ਸੀਗੀ ਤੇ ਦਿਮਾਗ 'ਚ ਆਈ ਸੀ ਤੇ ਇੱਕ ਗੱਲ ਜ਼ਰੂਰ ਕਰਨੀ ਚਾਹ ਦੇ ਉੱਤੇ।
ਹਾਂ, ਚਾਹ ਠੰਡੀ ਹੋ ਗਈ।
ਚਾਹ ਠੰਡੀ, ਚਾਹ ਫੇਰ ਗਰਮ ਕਰਕੇ ਆਪਾਂ ਹੋਰ ਕੱਪ ਭਰ ਲੈਣਾ।
ਕਹਿੰਦੇ ਹੁੰਦੇ ਦੁਬਾਰਾ ਗਰਮ ਕੀਤੀ ਚਾਹ ਤੇ ਟੁੱਟ ਕੇ ਜੁੜੀ ਰਿਸ਼ਤੇਦਾਰੀ ਚ, ਉਹ ਗੱਲ ਨਹੀਂ ਹੁੰਦੀ। ਏਦਾਂ ਕਹਿੰਦੇ ਹੁੰਦੇ ਸਿਆਣੇ,
ਹਾਂ, ਰਿਸ਼ਤੇਦਾਰੀ 'ਚ ਮੰਨ ਸਕਦੇ, ਚਾਹ 'ਚ ਉਹੀ ਗੱਲ ਹੁੰਦੀ ਹੈ।
ਕਿਉਂਕਿ ਲਿਖਿਆ ਪੜਿਆ ਸੀ ਕਿਤੇ ਹੁਣ।
ਤੇ ਸਹੀ ਹੈ ਜੀ, ਜੇ ਬੰਦਾ ਕੋਈ ਕਹੇ ਚਾਹ ਛੱਡ ਦਿਓ, ਉਹ ਬੰਦਾ ਛੱਡ ਦਿਓ, ਚਾਹ ਨਹੀਂ ਛੱਡਣੀ।
ਨਹੀਂ ਛੱਡਣੀ।
ਡਾਕਟਰ ਵੀ ਛੱਡ ਦਿਆ ਕਰੋ, ਡਾਕਟਰ ਕਹਿੰਦਾ ਚਾਹ ਨਹੀਂ ਪੀਣੀ। ਓਕੇ ਜੀ, ਮਿਲਦੇ ਆ ਹੋਰ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਕੇ ਜੀ, ਸਤਿ ਸ਼੍ਰੀ ਅਕਾਲ।